ਪਾਪੀ ਲੋਕ ਹਰ ਯੁੱਗ ਦੇ ਵਿੱਚ ਧਰਮੀਆਂ ਦੇ ਨਾਲ ਆਡਾ ਲੈਂਦੇ ਆਏ ਨੇ, ਪਰ ਇਤਿਹਾਸ ਗਵਾਹ ਹੈ ਕਿ ਜਿੱਤ ਹਮੇਸ਼ਾ ਧਰਮੀਆਂ ਦੀ ਹੋਈ ਹੈ। ਅਜੋਕੇ ਸਮੇਂ ਦੇ ਵਿੱਚ ਇਹ ਦੁਸ਼ਟ ਲੋਕ ਸ਼ੜਯੰਤਰ ਰਚ ਰਚ ਕੇ ਪਵਿੱਤਰ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਕਰਵਾ ਰਹੇ ਨੇ ਤਾਂ ਕਿ ਧਰਮ ਨੂੰ ਨੀਵਾਂ ਦਿਖਾਇਆ ਜਾ ਸਕੇ। ਸੋ ਆਓ ਸਾਰੇ ਧਰਮਾਂ ਵਾਲਿਓ, ਇਕੱਠੇ ਹੋ ਕੇ ਇਹਨਾਂ ਦੁਸ਼ਟਾਂ ਦੇ ਨੱਕ ਵਿੱਚ ਸਖਤ ਕਾਨੂੰਨ ਦੀ ਨਕੇਲ ਪਾਈਏ, ਜਿਸ ਦੇ ਵਾਸਤੇ 12 ਅਕਤੂਬਰ 2024 ਤੋਂ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ, ਜਿਸ ਨੂੰ ਕਿ ਟਾਵਰ ਮੋਰਚਾ ਵੀ ਕਿਹਾ ਜਾਂਦਾ ਹੈ, ਸਮਾਣਾ ਵਿਖੇ ਚੱਲ ਰਿਹਾ ਹੈ। ਭਾਈ ਗੁਰਜੀਤ ਸਿੰਘ ਖਾਲਸਾ ਤੇ ਉਹਨਾਂ ਦੇ ਸਾਥੀਆਂ ਦੇ ਸੰਘਰਸ਼ ਦੀ ਬਦੌਲਤ Punjab Prevention of Offences Against Holy Books and Religious Places Act 2025, ਉਸ ਦਾ ਖਰੜਾ ਮੋਰਚਾ ਟੀਮ ਵੱਲੋਂ ਤਿਆਰ ਕਰਵਾ ਕੇ ਮੁੱਖ ਮੰਤਰੀ ਪੰਜਾਬ ਤੱਕ ਪਹੁੰਚਾ ਦਿੱਤਾ ਗਿਆ ਹੈ। ਪਰ ਹੁਣ ਕੁਝ ਉਹ ਦੁਸ਼ਟ ਤਾਕਤਾਂ ਇਸ ਨੂੰ ਰੋਕ ਕੇ ਬੈਠੀਆਂ ਹੋਈਆਂ ਨੇ। ਸੋ ਆਓ ਸਾਰੇ ਧਰਮੀਓ, 25 ਜੂਨ ਦਿਨ ਬੁੱਧਵਾਰ ਨੂੰ ਸਮਾਣਾ ਵਿਖੇ ਹੋ ਰਹੀ ਆਪਣੀ ਤਰ੍ਹਾਂ ਦੀ ਪਹਿਲੀ ਸਰਬ ਧਰਮ ਮਹਾਪੰਚਾਇਤ ਵਿੱਚ ਸ਼ਾਮਲ ਹੋ ਕੇ ਇਹਨਾਂ ਦੁਸ਼ਟਾਂ ਦੀ ਰੋਕ ਨੂੰ ਤੋੜੀਏ, ਤਾਂ ਕਿ ਕੋਈ ਵੀ ਪਾਪੀ ਸਾਡੇ ਮੰਦਰ, ਮਸਜਿਦ, ਗੁਰਦੁਆਰੇ ਜਾਂ ਗਿਰਜੇ ਵਿੱਚ ਆ ਕੇ ਬੇਅਦਬੀ ਕਰਨ ਦੀ ਹਿੰਮਤ ਨਾ ਕਰ ਸਕੇ।